ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੁਠਾਲਾ, ਇਹ ਪਿੰਡ ਮਲੇਰਕੋਟਲਾ ਜ਼ਿਲ੍ਹੇ ਦਾ। ਮਲੇਰਕੋਟਲੇ ਤੋਂ ਰਾਏਕੋਟ ਨੂੰ ਜਦੋਂ ਲੰਘਦੇ ਆ, ਇੱਕ ਸੜਕ ਲੰਘਦੀ ਆ, ਤਾਂ ਉਸ ਸੜਕ ਤੋਂ ਇੱਕ ਸੜਕ ਪਾਟਦੀ ਹੈ ਜਿਹੜੀ ਬਰਨਾਲੇ ਨੂੰ ਵੀ ਜਾਂਦੀ ਆ, ਹਮੀਦੀ ਪਿੰਡ ਵਿੱਚ ਦੀ। ਉਸ ਸੜਕ ਦੇ ਉੱਤੇ ਕੁਠਾਲਾ ਨਾਂ ਦਾ ਪਿੰਡ ਹੈ। ਇਹਦੇ ਇੱਕ ਪਾਸੇ ਚੀਮਾ ਪਿੰਡ ਰਹਿ ਗਿਆ ਤੇ ਦੂਜੇ ਪਾਸੇ ਫਤਿਹਗੜ੍ਹ ਪੰਜ ਗਰਾਈਆਂ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹ ਇੱਕ ਮੋਟੀਵੇਸ਼ਨਲ ਵੀ ਰਹੂਗੀ ਤੇ ਨਾਲ ਵਪਾਰਕ ਪੱਖ ਤੋਂ ਵੀ। ਇੱਥੇ ਕੁਝ ਮੱਝਾਂ ਬਾਈ ਉਹਨਾਂ ਕੋਲ ਵਿਕਰੀ ਵਾਲੀਆਂ ਤੇ ਮੱਝਾਂ ਵੀ ਰੂਟੀਨ 'ਚ ਇੱਥੇ ਵਿਕਰੀ ਵਾਲੀਆਂ, ਜਦੋਂ ਵੀ ਤੁਸੀਂ ਆਓਗੇ ਬਾਈ ਦੱਸਦਾ ਵੀ ਬਹੁਤ ਸਾਰੀਆਂ ਦੇਖਣ ਨੂੰ ਮਿਲਣਗੀਆਂ। ਇੱਕ ਫਾਰਮ ਆ ਦੋਸਤੋ ਇੱਥੇ, ਇਹਦੇ 'ਚ ਗਿਣਤੀ ਕਿੰਨੀ ਕੁ ਆ ਪਸ਼ੂਆਂ ਦੀ ਉਹਦਾ ਅੰਦਾਜ਼ਾ ਤੁਸੀਂ ਲਾ ਲਓ। ਜਿਹੜੀ ਖੁਰਲੀ ਨੂੰ ਤੁਸੀਂ ਦੇਖੋਗੇ ਤੁਹਾਨੂੰ ਸਿਖਰ ਤੱਕ ਉਹ ਭਰੀ ਮਿਲੂਗੀ, ਭਾਵੇਂ ਉਹਦੇ 'ਚ ਗਾਵਾਂ ਬੱਝੀਆਂ ਹੋਣ ਤੇ ਭਾਵੇਂ ਉਹਦੇ 'ਚ ਮੱਝਾਂ ਬੱਝੀਆਂ ਹੋਣ। ਦੋ ਭਰਾ ਜਿਨ੍ਹਾਂ ਨੇ ਮਿਹਨਤ ਕੀਤੀ ਇੱਥੇ। ਵੈਸੇ ਜਦੋਂ ਕਿਸੇ ਵੀਰ ਨੂੰ ਮਿਲੀਦਾ ਤਾਂ ਬਹੁਤ ਗੱਲਾਂ ਕਰੀਦੀਆਂ, ਕਿਉਂਕਿ ਆਪ ਦਾ ਸ਼ੌਂਕ ਹੈ ਪਸ਼ੂ ਪਾਲਣ ਵਾਲੇ ਪਾਸੇ ਦਾ। ਤਾਂ ਗੱਲਾਂ ਬਾਤਾਂ 'ਚ ਬਾਈ ਤੋਂ ਇਹ ਪਤਾ ਲੱਗਿਆ ਵੀ ਵੀਰ ਕਹਿੰਦਾ ਇੱਥੇ ਹੀ ਕੈਨੇਡਾ ਬਣਾਈ ਵੀ ਹੈ, ਮਤਲਬ ਮਿਹਨਤ ਇੰਨੀ ਕੁ ਭਰਾ ਕਰਦੇ ਆ, ਇਹਨਾਂ ਮੱਝਾਂ ਦੇ ਸਿਰ ਤੇ ਅੱਗੇ ਤਰੱਕੀ ਕਰ ਰਹੇ ਆ ਭਰਾ। ਮੋਟੀਵੇਸ਼ਨਲ ਵੀਡੀਓ ਇਸ ਪੱਖ ਤੋਂ ਵੀ ਜੇ ਕੋਈ ਵੀਰ ਮਿਹਨਤ ਕਰਨੀ ਚਾਹੁੰਦਾ ਤਾਂ ਤੁਸੀਂ ਇਹਨਾਂ ਵੀਰਾਂ ਨੂੰ ਦੇਖ ਸਕਦੇ ਹੋ, ਇਹਨਾਂ ਤੋਂ ਸਿੱਖ ਸਕਦੇ ਹੋ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿਸੇ ਦੀ ਸਰੀਰਕ ਯੋਗਤਾ ਹੱਥੀਂ ਕੰਮ ਕਰਨ ਦੀ ਹੈ, ਕਿਸੇ ਦੀ ਘੱਟ ਹੈ, ਉਹਦੇ ਤੇ ਡਿਪੈਂਡ ਕਰਦਾ ਹੁੰਦਾ ਵੀ ਉਹਦਾ ਰਵੱਈਆ ਕਿਸੇ ਕਿੱਤੇ ਪ੍ਰਤੀ ਕਿੱਦਾਂ ਦਾ। ਜੇ ਕੋਈ ਵੀਰ ਹੱਥੀਂ ਮਿਹਨਤ ਕਰ ਸਕਦਾ ਹੈ ਜਿਵੇਂ ਇਹ ਭਰਾ ਕਰ ਰਹੇ ਆ, ਤਾਂ ਇਹਨਾਂ ਚੋਂ ਵੀ ਕਾਮਯਾਬੀ ਹਾਸਲ ਕੀਤੀ ਜਾ ਸਕਦੀ ਹੈ। ਇਹ ਤਾਂ ਜਿਹੜੇ ਪਸ਼ੂ ਤੁਸੀਂ ਸਾਹਮਣੇ ਦੇਖ ਰਹੇ ਹੋ ਸਾਰੇ ਜਿਹੜੇ ਦੁੱਧ ਤੇ ਲੱਗੇ ਹੋਏ ਆ, ਪਰ ਨਾਲ ਬਾਈ ਦੱਸਦਾ ਸੀ ਵੀ ਵਪਾਰ ਦਾ ਕੰਮ ਹੈ ਪਹਿਲਾਂ ਤੋਂ, ਤੇ ਪਸ਼ੂ ਇੱਥੇ ਰੂਟੀਨ 'ਚ ਬਹੁਤ ਸਾਰੇ ਆਉਂਦੇ ਆ। ਤੁਸੀਂ ਬਾਈ ਹੋਰਾਂ ਤੋਂ ਆਪਾਂ ਨਾਮ ਪੁੱਛਾਂਗੇ, ਜਦੋਂ ਵੀ ਇਸ ਏਰੀਏ ਦੇ ਵਿੱਚ ਆਓਗੇ ਤੇ ਇਹਨਾਂ ਦਾ ਨਾਮ ਕਿਸੇ ਕੋਲ ਜ਼ਿਕਰ ਕਰੋਗੇ ਤਾਂ ਤੁਹਾਨੂੰ ਇਹਨਾਂ ਦੇ ਫਾਰਮ ਦੀ ਲੋਕੇਸ਼ਨ ਹਰੇਕ ਭਰਾ ਹੀ ਦੱਸ ਦੂਗਾ, ਕਿਉਂਕਿ ਮੇਰੇ ਖਿਆਲ 'ਚ ਵੀ ਪੰਜਾਬ ਦੇ ਜੇ ਪਿੰਡਾਂ ਦੀ ਗੱਲ ਕਰਦੇ ਆ, ਖਾਸ ਕਰਕੇ ਮੱਝਾਂ ਦੇ ਫਾਰਮ ਦੀ ਜੇ ਗੱਲ ਕਰੀਏ ਤਾਂ ਇੰਨੇ ਪਸ਼ੂ ਵਿਰਲੇ ਟਾਵੇਂ ਵੀਰ ਕੋਲ ਹੋਣਗੇ ਜਿੰਨੇ ਇਸ ਟਾਈਮ ਇਸ ਫਾਰਮ ਦੇ ਵਿੱਚ ਦਿਸਦੇ ਆ। ਹਰ ਰੋਜ਼ ਇਹਨਾਂ ਮੱਝਾਂ ਨੂੰ ਨਵਾਇਆ ਜਾਂਦਾ ਹੈ। ਤੁਸੀਂ ਇਹ ਦੇਖੋ ਵੀ ਇੱਕ ਲਾਈਨ ਇਹ ਦੋਨੇ ਪੋਰਸ਼ਨ ਪੂਰੇ ਸਾਫ਼ ਕਰਤੇ ਆ, ਤੀਜੇ ਪੋਰਸ਼ਨ ਨੂੰ ਵੀਰ ਸਾਫ਼ ਕਰ ਰਿਹਾ, ਨਵਾ ਰਿਹਾ ਇਹਨਾਂ ਨੂੰ। ਸੋ ਆਓ ਆਪਾਂ ਜਾਣਕਾਰੀ ਲਈਏ ਖਾਸ ਕਰਕੇ ਵਿਕਰੀ ਵਾਲੇ ਪਸ਼ੂਆਂ ਬਾਰੇ। ਬਾਕੀ ਕੁਝ ਗੱਲਾਂ ਇਨਫੋਰਮੇਸ਼ਨ ਵਾਸਤੇ ਜ਼ਰੂਰ ਬਾਈ ਤੋਂ ਪੁੱਛ ਲਾਂਗੇ ਵੀ ਇੱਥੇ ਮੱਝਾਂ ਦੀ ਸ਼ੁਰੂਆਤ ਕਦੋਂ ਤੋਂ ਹੋਈ ਹੈ, ਜਾਂ ਇਹ ਕਿੱਤਾ ਇਹਨਾਂ ਨੂੰ ਕਿਵੇਂ ਲੱਗ ਰਿਹਾ, ਜਾਂ ਇਸ ਦੁੱਧ ਦੀ ਕਿਸ ਤਰੀਕੇ ਨਾਲ ਬਾਈ ਹੋਰੀ ਅੱਗੇ ਜਿਹੜੇ ਉਹ ਇਹਨੂੰ ਸੇਲ ਕਰਦੇ ਆ। ਬਾਕੀ ਬਹੁਤੀਆਂ ਗੱਲਾਂ ਹੋਣਗੀਆਂ ਦੋਸਤੋ ਵਿਕਰੀ ਵਾਲੇ ਪਸ਼ੂਆਂ ਸੰਬੰਧੀ। ਤੇ ਉਹਦੇ 'ਚ ਵੀ ਇੱਕ ਗੱਲ ਹੋਰ ਸ਼ੁਰੂ ਚ ਐਡ ਕਰਦੇ ਆਂ ਵੀ ਅੱਜ ਵੀਡੀਓ ਬਣਾਉਣ ਦਾ ਟਾਈਮ ਮੇਰੇ ਕੋਲ ਬਣਿਆ, ਸਬੱਬ ਬਣਿਆ, ਤੇ ਬਾਈ ਹੋਰਾਂ ਦੇ ਲਈ ਇੱਕ ਦਿੱਕਤ ਇਹ ਆ ਗਈ ਵੀ ਧਨੌਲਾ ਮੰਡੀ ਬਰਾਬਰ ਆ ਗਈ, ਜਿਹਦੇ ਕਰਕੇ ਕੁਛ ਚੰਗੀਆਂ ਮੱਝਾਂ ਧਨੌਲਾ ਮੰਡੀ ਇਹਨਾਂ ਨੇ ਪਾਤੀਆਂ। ਪਰ ਹੁਣ ਵੀਡੀਓ ਬਣਾਉਣੀ ਸੀ ਤਾਂ ਇਨਫੋਰਮੇਸ਼ਨ ਜ਼ਰੂਰ ਦਿਆਂਗੇ ਤੁਹਾਨੂੰ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ।
ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਵੀਰ ਜੀ। ਮਨਪ੍ਰੀਤ ਸਿੰਘ ਵੀਰੇ।
ਮਨਪ੍ਰੀਤ ਬਾਈ, ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ, ਮੇਰੇ ਖਿਆਲ 'ਚ ਫਸਟ ਵੀਡੀਓ ਆਪਾਂ ਬਣਾ ਰਹੇ ਹਾਂ YouTube ਚੈਨਲ ਦੇ ਉੱਤੇ,
ਹਾਂਜੀ ਵੀਰੇ, ਪਹਿਲੀ ਵਾਰ ਵੀਡੀਓ ਬਣਾ ਰਹੇ ਹਾਂ ਵੀਰੇ।
ਪਹਿਲੀ ਵਾਰ ਬਣਾ ਰਹੇ ਹਾਂ।
ਹਾਂਜੀ।
ਅੱਛਾ, ਟੋਟਲ ਨਗ ਕਿੰਨੇ ਹੋਣਗੇ ਜਿਹੜੇ ਦੁੱਧ ਤੇ ਲੱਗੇ ਹੋਏ ਆ?
ਟੋਟਲ ਵੀਰੇ ਢਾਈ ਸੌ ਨਗ ਹੈਗਾ।
ਢਾਈ ਸੌ ਨਗ।
ਹਾਂਜੀ।
ਯਾਰ ਇੰਨੀਆਂ ਮੱਝਾਂ ਮੈਂ ਬਹੁਤ ਵੀਡੀਓ ਬਣਾਉਣਾ, ਬਹੁਤ ਘੱਟ ਦੇਖੀਆਂ। ਕਿੰਨੇ ਜਾਣੇ ਫਿਰ ਨਾਲ ਲੇਬਰ ਦੇ ਐਡਜਸਟ ਕਰਦੇ ਹੋ ਦੁੱਧ ਚੋਣ ਨੂੰ?
ਹੈਗਾ ਵੀਰੇ ਨੌ ਦਸ ਬੰਦੇ ਰਹਿੰਦੇ ਆ ਵੀਰੇ।
ਨੌ ਦਸ ਬੰਦੇ ਹਰ ਟਾਈਮ ਰਹਿੰਦੇ ਆ,
ਹਾਂ, ਗਾਵਾਂ ਨੂੰ ਆਪਾਂ ਮਸ਼ੀਨ ਨਾਲ ਚਵਾਈ ਕਰਦੇ ਹਾਂ, ਮੱਝਾਂ ਦੀ ਹੱਥੀਂ ਕਰਦੇ ਹਾਂ।
ਮੱਝਾਂ ਦੀ ਹੱਥੀਂ ਕਰਦੇ ਹੋ।
ਹਾਂਜੀ।
ਅੱਛਾ, ਇੰਨਾ ਦੁੱਧ ਜਿਹੜਾ ਫਿਰ ਕਿਸੇ ਡੇਅਰੀ ਨੂੰ ਪਾਉਣੇ ਆ ਕਿਵੇਂ?
ਨਹੀਂ ਵੀਰੇ, ਮਲੇਰਕੋਟਲੇ ਸਪਲਾਈ ਕਰਦੇ ਹਾਂ ਆਪਦੀ।
ਮਲੇਰਕੋਟਲੇ ਆਪ ਘਰਾਂ ਦੇ ਵਿੱਚ ਜਾਣੀ ਦੁੱਧ ਆਪਣਾ ਜਾਂਦਾ ਹੈ।
ਹਾਂ, ਡੈਰੀ ਕੀਤੀ ਹੈ ਵੀਰੇ, ਉੱਥੇ ਵਿਕਦਾ ਗਾ ਆਪਣੇ।
ਅੱਛਾ, ਕੀ ਨਾਮ ਤੇ ਡੇਅਰੀ ਉੱਥੇ ਆਪਣੀ?
ਆਪਣਾ ਫਰੰਟੀਅਰ Dairy farm ਆ ਵੀਰੇ।
ਠੀਕ ਹੈ, ਸਾਰਾ ਫਿਰ ਉੱਥੇ ਉਸ ਤਰ੍ਹਾਂ ਨਾਲ ਸੇਲ ਕਰ ਦਿੰਦੇ ਹੋ ਮੱਝਾਂ ਤੇ ਗਾਵਾਂ ਦਾ।
ਹਾਂਜੀ ਹਾਂਜੀ, ਮੱਝਾਂ ਦਾ ਤੇ ਗਾਵਾਂ ਦਾ।
ਇਹ ਇੰਨੇ ਪਸ਼ੂ ਕਦੋਂ ਕੁ ਤੋਂ ਰੱਖ ਰਹੇ ਹੋ? ਕਿੰਨਾ ਕੁ ਚਿਰ ਹੋ ਗਿਆ ਸ਼ੁਰੂਆਤ ਹੋਈ ਨੂੰ?
ਇਹ ਵੀਰੇ ਸ਼ੁਰੂ ਤੋਂ ਹੀ ਕੰਮ ਕਰਦੇ ਹਾਂ, ਹੌਲੀ ਹੌਲੀ ਵਧਾਇਆ ਵੀਰੇ, ਦੋ ਪਸ਼ੂਆਂ ਤੋਂ ਕੰਮ ਵਧਾਇਆ ਗਾ।
ਅੱਛਾ, ਦੋ ਪਸ਼ੂਆਂ ਤੋਂ ਹੌਲੀ ਹੌਲੀ ਵਧਾਉਂਦੇ ਗਏ, ਨਾਲ ਫਿਰ ਵਪਾਰ ਦਾ ਵੀ ਚੱਲੀ ਜਾਂਦਾ।
ਹਾਂ ਹਾਂਜੀ। ਹਾਂ, ਥੋੜ੍ਹਾ ਥੋੜ੍ਹਾ ਵਪਾਰ ਦਾ ਕਰੀ ਜਾਂਦੇ ਹਾਂ ਵੀਰੇ।
ਵਪਾਰ ਵਾਲੇ ਬਾਰੇ ਫੇਰ ਗੱਲ ਕਰਦੇ ਹਾਂ। ਇੱਕ ਗੱਲ ਇਹ ਦੱਸ ਦਿਓ ਜੇ ਵੀ ਬਹੁਤੇ ਵੀਰ ਜਿਹੜੇ ਦੋ ਕੁ ਪਸ਼ੂ ਰੱਖ ਕੇ ਸੋਚਣ ਲੱਗ ਜਾਂਦੇ ਵੀ ਪਸ਼ੂਆਂ ਚੋਂ ਬਚਦਾ ਨਹੀਂ, ਤੁਸੀਂ ਇੰਨੇ ਪਸ਼ੂ ਰੱਖਦੇ ਹੋ, ਹਿਸਾਬ ਤਾਂ ਆਪਾਂ ਡਾਟਾ ਤਾਂ ਕੱਢਦੇ ਹੋਵਾਂਗੇ ਹਨਾ, ਕਿੱਦਾਂ ਰਿਹਾ ਇਹ ਪ੍ਰੋਸੀਜਰ, ਮਤਲਬ ਇਹ ਪਸ਼ੂ ਰੱਖਣ ਵਾਲਾ ਕੰਮ ਕਿਵੇਂ ਰਿਹਾ?
ਹਾਂਜੀ। ਮੇਰੇ ਅਸੀਂ ਤਾਂ ਵੀਰੇ ਸਾਰਾ ਕੁਛ ਇਹਨਾਂ 'ਚ ਹੀ ਬਣਾਇਆ ਗਾ, ਅਤੇ ਸ ਜੋ ਵੀ ਜੋ ਕੁਛ ਹੈਗਾ ਸਾਰੇ ਪਸ਼ੂ ਦੁੱਧ ਵੇਚ ਕੇ ਇਹਨਾਂ ਦੁੱਧ 'ਚੋਂ ਹੀ ਬਣਾਏ ਨੇ।
ਅੱਛਾ,
ਹਾਂ, ਆਪਦੇ ਆਪਦੇ ਕੋਲੇ ਕੁਛ ਨਹੀਂ ਸੀਗਾ ਵੀਰੇ, ਸਾਰਾ ਕੁਛ ਦੁੱਧ 'ਚ ਹੀ ਬਣਾਇਆ।
ਦੁੱਧ ਚੋਂ ਹੀ ਬਣਾਇਆ ਜੋ ਕੁਛ ਬਣਾਇਆ। ਅੱਛਾ ਅੱਛਾ, ਆਪ ਦਾ ਪਹਿਲਾਂ ਜਿਹੜਾ ਕਈ ਵਾਰ ਆਪਣਾ ਕਈ ਬੰਦਿਆਂ ਨੂੰ ਪਿਤਾ ਪੁਰਖੀ ਜ਼ਮੀਨ ਪਹਿਲਾਂ ਤੋਂ ਜ਼ਿਆਦਾ ਆ ਜਾਂਦੀ ਹੈ ਜਾਂ ਤਕੜਾ ਹੁੰਦਾ ਬੰਦਾ, ਮਤਲਬ ਆਪਾਂ ਇਹਨਾਂ ਚੋਂ ਹੀ ਤਰੱਕੀ ਕਰ ਰਹੇ ਹਾਂ ਜੋ ਕੁਛ ਕਰ ਰਹੇ ਹਾਂ।
ਹਾਂਜੀ।
ਠੀਕ।
ਹਾਂ ਵੀਰੇ, ਜ਼ਮੀਨ ਬਹੁਤ ਘੱਟ ਸੀਗੀ ਅਤੇ ਇਹਨਾਂ ਇਹਨਾਂ ਤੋਂ ਹੀ ਜ਼ਮੀਨ ਬਣਾਈ ਆ, ਇਹਨਾਂ ਤੋਂ ਹੀ ਸਾਰਾ ਸਮਾਨ ਬਣਾਇਆ, ਸੰਦ ਬਣਾਏ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਸੋ ਦੋਸਤੋ, ਇਹਨਾਂ ਪਸ਼ੂਆਂ ਦੇ ਸਿਰ ਤੇ ਬਾਈ ਕਹਿੰਦਾ ਵੀ ਜ਼ਮੀਨ ਵੀ ਗੁਜ਼ਾਰੇ ਜੋਗੀ ਬਣਾ ਲਈ, ਤੇ ਇਹਨਾਂ ਚੋਂ ਹੀ ਜਿਹੜੇ ਇਸ ਟਾਈਮ ਮੇਰੇ ਖਿਆਲ ਚ ਬਾਈ ਵਾਹੀ ਕਿੰਨੇ ਕਿੱਲਿਆਂ ਦੀ ਕਰ ਰਹੇ ਹੋ ਤੁਸੀਂ?
ਨੱਬੇ ਕਿੱਲਿਆਂ ਦੀ ਵੀਰੇ।
ਨੱਬੇ ਕਿੱਲਿਆਂ ਦੀ। ਕਿੰਨੇ ਟਰੈਕਟਰ ਆਪਣੇ ਕੋਲ ਇਸ ਟਾਈਮ?
ਤਿੰਨ ਟਰੈਕਟਰ ਆ ਵੀਰੇ।
ਤਿੰਨ ਟਰੈਕਟਰ ਤੇ ਨੱਬੇ ਕਿੱਲਿਆਂ ਦੀ ਨਾਲ ਵਾਹੀ ਵੀ ਕਰਦੇ ਹੋ।
ਹਾਂਜੀ।
ਠੀਕ ਹੈ, ਦੋ ਭਰਾ ਤੁਸੀਂ ਬਾਈ?
ਹਾਂ, ਦੋ ਭਰਾ ਵੀਰੇ।
ਅੱਛਾ, ਇੱਥੇ ਪਿੰਡ 'ਚ ਆਪਣਾ ਕੀ ਨਾਮ ਚੱਲਦਾ ਜੋ ਕੋਈ ਬੰਦਾ ਪੁੱਛਦਾ, ਘਰ ਪੁੱਛਣਾ ਹੁੰਦਾ?
ਕੁਲਵਿੰਦਰ ਸਿੰਘ ਵੀਰੇ।
ਕੁਲਵਿੰਦਰ ਸਿੰਘ ਨਾਮ ਪੁੱਛ ਕੇ।
ਹਾਂ, ਮੇਰੇ ਵੱਡੇ ਭਰਾ ਦਾ ਨਾਮ ਆ ਜੀ ਵੀਰੇ।
ਠੀਕ ਹੈ, ਉਹਨਾਂ ਦਾ ਨਾਮ ਕੁਲਵਿੰਦਰ ਸਿੰਘ।
ਹਾਂਜੀ ਹਾਂਜੀ।
ਮਨਪ੍ਰੀਤ ਬਾਈ, ਵਪਾਰ ਵਾਲੇ ਪਾਸਿਓਂ ਜੇ ਆਪਾਂ ਗੱਲ ਕਰੀਏ ਤੇ ਅੱਜ ਧਨੌਲਾ ਮੰਡੀ ਆ, ਕਿੰਨੀਆਂ ਮੱਝਾਂ ਲੈ ਕੇ ਗਏ ਉੱਥੇ?
ਪੰਜ ਮੱਝਾਂ ਪਾਈਆਂ ਨੇ ਵੀਰੇ।
ਜਿਹੜੀਆਂ ਦੀ ਵੀਡੀਓ ਬਣਾਉਣੀ ਸੀ ਫਿਰ ਉਹ ਤਾਂ ਮੇਰੇ ਹਿਸਾਬ 'ਚ ਉੱਥੇ ਚੱਲੀਆਂ ਗਈਆਂ।
ਹਾਂਜੀ, ਉਹ ਉਹ ਉੱਧਰ ਚਲੀਆਂ ਗਈਆਂ ਜੀ, ਬਹੁਤ ਵੱਡੀਆਂ ਮੈਸਾਂ ਦੀਆਂ।
ਅੱਛਾ, ਵੈਸੇ ਕਿੰਨੇ ਕੁ ਦੁੱਧ ਵਾਲੀ ਮੱਝ ਇੱਥੇ ਵਿਕਰੀ ਵਾਲੀ ਆ ਜਾਂਦੀ ਹੈ?
ਵਿਕਰੀ ਸੋਲਾਂ ਸਤਾਰਾਂ ਵਾਲੀ ਵੀ ਆ ਜਾਂਦੀ ਆ, ਤੇਰਾਂ ਚੌਦਾਂ ਪੰਦਰਾਂ ਵਾਲੀਆਂ ਤਾਂ ਆਮ ਰਹਿੰਦੀਆਂ ਨੇ।
ਪੰਦਰਾਂ ਵਾਲੀਆਂ ਆਮ ਰਹਿੰਦੀਆਂ।
ਹਾਂ, ਸਤਾਰਾਂ ਅਠਾਰਾਂ ਵੀਹ ਤੱਕ ਵੀ ਲੈ ਲਈਦੀਆਂ ਨੇ।
ਠੀਕ ਹੈ, ਮੱਝਾਂ ਉਹ ਅੰਦਾਜ਼ਾ ਵਿਕਰੀ ਵਾਲੀਆਂ ਹੁੰਦੀਆਂ ਕਿੰਨੀਆਂ ਕੁ ਮੌਕੇ ਤੇ?
ਦਸ ਗਿਆਰਾਂ ਨਗ ਡੇਲੀ ਰਹਿੰਦੇ ਯਾਰ ਟੀਮ 'ਚ ਵੀਰੇ, ਹਰ ਟਾਈਮ ਰਹਿੰਦੇ ਆ।
ਹਰ ਟਾਈਮ ਰਹਿੰਦੇ ਆ। ਅੱਛਾ, ਜੇ ਕੋਈ ਭਰਾ ਆਉਣਾ ਚਾਹੁੰਦਾ, ਮੰਨ ਲਓ ਇਹਨਾਂ ਮੱਝਾਂ ਦਾ ਹੀ ਆਪਾਂ ਕੈਮਰਾ ਤਾਂ ਮਾਰਾਂਗੇ ਜਿਹੜੀਆਂ ਇਸ ਟਾਈਮ ਵੀ ਮੌਜੂਦ ਹੈ, ਵੈਸੇ ਹੀ ਕੋਈ ਭਰਾ ਆਉਣਾ ਚਾਹੁੰਦਾ ਜਦੋਂ ਵੀ ਆਊਗਾ ਮੱਝਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ, ਤੇ ਤੁਸੀਂ ਇੱਥੇ ਮਿਲ ਜਾਂਦੇ ਹੋ ਫਿਰ ਫਾਰਮ?
ਹਾਂਜੀ। ਹਾਂ, ਉਹਨੂੰ ਮਿਲ ਦੇਖਣ ਨੂੰ ਮਿਲਣਗੀਆਂ। ਮਿਲ ਜਾਂਦੇ ਆ ਵੀਰੇ, ਮਿਲ ਜਾਂਦੇ ਆ।
ਠੀਕ ਹੈ। ਅੱਛਾ, ਅੱਜ ਆਪਾਂ ਦਿਖਾਉਣੇ ਆ ਕੁਛ ਕੁ ਮੱਝਾਂ ਬਾਈ। ਪਹਿਲੇ ਨੰਬਰ ਤੇ ਮੱਝ ਖੜੀ ਹੈ, ਕਿੰਨੇ ਕੁ ਦਿਨ ਲਊ ਸੂਣ ਚ, ਕਿੰਨਵਾਂ ਸੂਆ?
ਇਹ ਰਹਿ ਗਏ ਵੀਰੇ ਪੰਜ ਛੇ ਦਿਨ ਲੈਣੇ ਆ।
ਪੰਜ ਛੇ ਦਿਨ ਹਜੇ ਲੈ ਜੂਗੀ।
ਹਾਂਜੀ।
ਠੀਕ ਹੈ, ਸੂਆ ਕਿੰਨਵਾਂ ਹੋਊ ਕੁਲਵਿੰਦਰ ਮਨਪ੍ਰੀਤ?
ਇਹ ਤੀਜੇ ਸੂਏ ਸੂਣਾ ਵੀਰੇ ਝੋਟੀ ਨੇ।
ਠੀਕ ਹੈ। ਸੋ ਦੋਸਤੋ ਦੇਖੋ, ਵੱਡੇ ਢਾਂਚੇ ਦੀ ਹੈ, ਬਾਕੀ ਅਜੇ ਹਵਾਨਾ ਪੂਰਾ ਭਰੂਗੀ ਤੇ ਫਿਰ ਇਹਦੇ ਥਣਾਂ ਬਾਰੇ ਜਾਂ ਤੁਹਾਨੂੰ ਹਵਾਨੇ ਬਾਰੇ ਜੱਜਮੈਂਟ ਹੋਣੀ ਹੈ।
ਹਾਂ।
ਉੱਤੋਂ ਸਿੰਗਲ ਹੱਡੀ ਹੈ, ਖੜੀਆਂ ਹੀ ਦਿਖਾ ਦੇਣੀਆਂ, ਕਿਉਂਕਿ ਜੇ ਇੱਕ ਮੱਝ ਵੀ ਇੱਥੋਂ ਖੋਲ ਕੇ ਹਿਲਾ ਲਈ ਤੇ ਮੇਰੇ ਹਿਸਾਬ 'ਚ ਦੂਜੀਆਂ ਨੇ ਵੀਡੀਓ ਹੀ ਨਹੀਂ ਬੰਨ ਦੇਣੀ। ਮੱਝ ਦਾ ਇਦਾਂ ਦਾ ਸੁਭਾਅ ਹੁੰਦਾ, ਆਪਾਂ ਨੂੰ ਪਤਾ ਜਦੋਂ ਆਪਾਂ ਤੋਰਦੇ ਹਾਂ, ਖੋਲਦੇ ਹਾਂ। ਤੇ ਇੱਕ ਵਾਰ ਐਵੇਂ ਦੇਖੋ।
ਇਹਦਾ ਵੀਰੇ ਅਸੀਂ ਨੇ ਉੱਨੀ ਲੀਟਰ ਦੁੱਧ ਚੋਇਆ ਦੂਜੇ ਸੂਏ, ਹੁਣ ਤੀਜੇ ਸੂਣਾ।
ਅੱਛਾ, ਇਹ ਆਪਣੇ ਘਰ ਦੀ ਹੈ?
ਇਹ ਘਰ ਦੀ ਆ।
ਠੀਕ ਹੈ। ਸੋ ਦੋਸਤੋ ਉੱਨੀ ਲੀਟਰ ਦੁੱਧ ਬਾਈ ਕਹਿੰਦਾ ਚੋਇਆ ਤੇ ਘਰ ਦੀ ਮੱਝ ਹੈ। ਵੈਸੇ ਤਾਂ ਇਹਦੀ ਬਣਾਵਟ ਵੀ ਤੁਹਾਨੂੰ ਆਮ ਮੱਝਾਂ ਨਾਲੋਂ ਅਲੱਗਾ ਦਿਸਦੀ ਹੋਣੀ ਹੈ। ਸੋਹਣੀ ਮੱਝ ਹੈ, ਸਿੰਗ ਵੀ ਦੋਸਤੋ ਮੁੜੇ ਵੇ ਆ, ਕੁੰਡੇ ਹੀ ਹੈ, ਤੇਲ ਤੂਲ ਨਹੀਂ ਲਾਇਆ। ਇਹ ਪਹਿਲਾਂ ਹੀ ਦੱਸ ਦੇਣਾ ਵੀ ਵੀਡੀਓ ਅਸੀਂ ਇਸ ਲੈਵਲ ਤੇ ਹੀ ਬਣਾਉਣੀ ਹੈ। ਇਹ ਗਾਂਹ ਨੂੰ ਤੁਹਾਨੂੰ ਦਿਖਾਇਆ ਕਰਾਂਗੇ ਪੂਰੀ ਸ਼ੌਂਕ ਦੇ ਨਾਲ, ਕਿਉਂਕਿ ਜਿਹੜੀਆਂ ਮੱਝਾਂ ਵੀਡੀਓ 'ਚ ਪਾਉਣੀਆਂ ਸੀ ਉਹ ਧਨੌਲੇ ਚਲੀਆਂ ਗਈਆਂ ਅੱਜ। ਤੋ ਇਹ ਮੱਝ ਤੁਸੀਂ ਦੇਖੋ, ਸੂਆ ਤੀਜਾ ਸੂਣਾ ਇਹਨੇ, ਬਣਾਵਟ ਬੜੀ ਚੰਗੀ ਹੈ ਦੋਸਤੋ, ਉੱਤੋਂ ਸਟਰਕਚਰ ਬਹੁਤ ਸੋਹਣਾ, ਹਵਾਨਾ ਹਜੇ ਢਿੱਲਾ ਦਿਸਦਾ। ਸੋ ਤੁਸੀਂ ਉਸ ਹਿਸਾਬ ਤੇ ਇਹਦੇ ਹਵਾਨੇ ਨੂੰ ਦੇਖ ਲਓ। ਮਸਤ ਇੰਨੀ ਕੁ ਹੈ ਬਾਈ ਮਨਪ੍ਰੀਤ, ਮਾੜਾ ਹਿਲਾਇਓ ਇਹਨੂੰ ਜਿੱਥੇ ਖੜੀ ਹੈ ਦੋਸਤੋ, ਕਿਉਂਕਿ ਇੱਥੇ ਪਸ਼ੂ ਬਹੁਤ ਆ ਤੇ ਉਹਨੇ ਵੀਰ ਵੀ ਇੱਥੇ ਦਸ ਬੰਦੇ ਲੇਬਰ ਵਾਲੇ ਬਾਈ ਨਾਲ ਕੰਮ ਕਰਦੇ ਆ। ਸੋ ਇਹ ਮੱਝ ਦੀ ਤੁਸੀਂ ਬਣਾਵਟ ਦੇਖ ਸਕਦੇ ਹੋ, ਇਹ ਵੀ ਵਿਕਾਊ ਹੈ। ਇਹ ਤੋਂ ਅੱਗੇ ਇੱਕ ਹੋਰ ਮੱਝ ਬਈ, ਇਹ ਇਹ ਕਿੰਨਵਾਂ ਸੂਆ?
ਇਹ ਤੀਜੇ ਸੂਏ ਝੋਟੀ ਵੀਰੇ ਇਹ ਵੀ।
ਠੀਕ ਹੈ, ਤੀਜਾ ਸੂਆ ਹੀ ਇਹਨੇ ਸੂਣਾ ਦੋਸਤੋ। ਹਜੇ ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹਦੇ ਰਹਿੰਦੇ ਦਸ ਦਿਨ ਵੀਰੇ ਵਾਲੇ।
ਠੀਕ ਹੈ, ਇਹ ਵਿਕਰੀ ਚ ਆਈ ਵੀ ਆਪਣੇ ਕੋਲ?
ਨਹੀਂ, ਇਹ ਵੀ ਵੀਰੇ ਘਰ ਦੀ ਵਾ।
ਘਰ ਦੀ ਇਹ?
ਹਾਂ, ਆਹ ਵਿਕਰੀ ਚ ਨੇ ਪਲੂਣ ਕੱਟੀਆਂ।
ਠੀਕ ਹੈ, ਠੀਕ ਹੈ। ਅੱਛਾ, ਇਹ ਇਹ ਵੀ ਆਪਣੀਆਂ ਘਰ ਦੀਆਂ ਹੀ ਹੈ?
ਨਾ, ਕੱਟੀ ਵੀਰੇ ਲਈ ਆ ਪਲੂਣ ਕੱਟੀ ਆ।
ਅੱਛਾ, ਇਹ ਕਿੰਨਵਾਂ ਸੂਆ ਸੂੰਦਾ? ਪਹਿਲਾ ਪਹਿਲਾ ਸੂਈ ਹੈ।
ਪਹਿਲੇ ਸੂਏ ਸੂਈ ਵੀ ਆ ਵੀਰੇ। ਹਾਂ, ਬਹੁਤ ਠੰਡੀ ਹੈ।
ਕਿੰਨੇ ਕੁ ਦਿਨ ਹੋ ਗਏ ਅੱਜ ਸੂਈ ਨੂੰ ਬਾਈ?
ਸੂਈ ਨੂੰ ਹੋ ਗਿਆ ਚਾਰ ਦਿਨ ਵੀਰੇ।
ਠੀਕ ਹੈ, ਹੁਣ ਤਾਂ ਇਹ ਸੁਬਾਹ ਦੀ ਚੋਈ ਵੀ ਹੈ।
ਹਾਂ, ਸੁਬਾਹ ਦੀ ਚੋਈ ਵੀ ਆ।
ਠੀਕ ਹੈ ਦੋਸਤੋ, ਬਾਰਾਂ ਦੇ ਆਸ-ਪਾਸ ਦੀ ਵੀਡੀਓ ਹੈ, ਚੁਆਈ ਹੋਈ ਵੀ ਹੈ, ਉਸ ਹਿਸਾਬ ਤੇ ਤੁਸੀਂ ਦੇਖ ਲਿਓ। ਇਹ ਤੋਂ ਅੱਗੇ ਬਾਈ ਜਿਹੜੀ ਝੋਟੀ ਖੜੀ ਹੈ?
ਆਹ ਕੱਟੀ ਘਰ ਦੀ ਆ ਵੀਰੇ।
ਠੀਕ ਹੈ,
ਆਹ ਦੇਖ ਲਓ, ਪਹਿਲਣ ਕੱਟੀ ਆ, ਵਧੀਆ ਰਿਕਾਰਡ ਦੀ ਆ, ਵਧੀਆ ਮੈਂ ਦੀ ਕੱਟੀ ਆ।
ਠੀਕ ਹੈ, ਇਹ ਘਰ ਦੀ ਆਪਣੇ।
ਹਾਂਜੀ, ਪਲੂਣ ਕੱਟੀ ਨੇ ਸੂਣਾ ਵਾਲੇ ਲੈ ਜੂ ਵੀਰੇ ਦਸ ਦਿਨ।
ਕਿੰਨੇ ਕੁ ਦਿਨ ਲਊਗੀ? ਹਜੇ ਦਸ ਦਿਨ ਲੈ ਜੂਗੀ।
ਹਾਂਜੀ।
ਠੀਕ ਹੈ, ਇਹ ਤੋਂ ਅੱਗੇ ਬਾਈ ਜਿਹੜੀ ਝੋਟੀ ਖੜੀ ਹੈ?
ਇੱਕ ਆਹ ਕੱਟੀ ਆ ਵੀਰੇ, ਇਹਨੇ ਵੀ ਸੂਣਾ, ਇਹ ਲੈਤੀ ਵੀ ਆਪਣੀ।
ਠੀਕ ਹੈ,
ਇਹ ਵੀ ਲੈ ਜੂ ਵਾਲੇ ਹਫਤਾ ਦਸ ਦਿਨ।
ਹਫਤਾ ਦਸ ਦਿਨ ਲੈ ਜੂ। ਸੂਆ ਤੇ ਇਹਦਾ ਵੀ ਪਹਿਲਾਂ ਹੀ ਲੱਗਦਾ ਨਾ?
ਹਾਂ, ਪਹਿਲੇ ਸੂਆ।
ਠੀਕ ਹੈ, ਪਹਿਲਾ ਸੂਆ ਹੀ ਦੱਸੋ ਇਹ ਝੋਟੀ। ਇਹ ਤੋਂ ਅੱਗੇ ਬਾਈ ਜਿਹੜੀ?
ਇਹ ਮੈਂ ਸੂਈ ਵੀ ਆ ਵੀਰੇ, ਦੁੱਧ ਹੈਗਾ ਬਾਰਾਂ ਕਿਲੋ।
ਠੀਕ ਹੈ, ਹੂੰ ਦੁੱਧ ਬਾਰਾਂ ਕਿਲੋ ਹੈਗਾ ਦੋਸਤੋ, ਸੂਈ ਵੀ ਹੈ, ਹੁਣ ਇਹ ਚੋਈ ਹੈ।
ਹਾਂਜੀ, ਹਫਤੇ ਦੀ ਸੂਈ ਵੀ ਹੈ ਜੀ।
ਠੀਕ ਹੈ,
ਹਾਂਜੀ, ਆਹ ਮੱਝ ਨੇ ਸੂਣਾ ਵੀਰੇ ਹਲੇ।
ਠੀਕ ਹੈ, ਇਹ ਗੱਭਣ ਹੈ।
ਹਾਂਜੀ, ਇਹ ਹਲੇ ਰਹਿੰਦੇ ਨੇ ਦਸ ਪੰਦਰਾਂ ਦਿਨ ਤੇ
ਠੀਕ ਹੈ, ਠੀਕ ਹੈ, ਬਾਕੀ ਅੱਗੇ ਅੱਗੇ ਵੀ ਇਹ ਮੇਰੇ ਖਿਆਲ ਚ ਵਿਕ ਰਿਹਾ।
ਅੱਗੇ ਵੀ ਹੈ ਹੋ ਜਾਂਦੀਆਂ ਨੇ ਵੀਰੇ।
ਠੀਕ ਹੈ। ਅੱਛਾ, ਇੱਕ ਗੱਲ ਹੋਰ ਦੱਸ ਦਿਓ ਜੀ, ਜਿਵੇਂ ਇੰਨੀਆਂ ਮੱਝਾਂ ਆਪਾਂ ਰੱਖਦੇ ਆ, ਤੋਕੜ ਗੱਭਣ ਵੇਚ ਦਿੰਦੇ ਹੋ ਜਾਂ ਫਿਰ ਉਹ ਵੀ ਨਾਲ ਰੱਖਦੇ ਆ?
ਤੋਕੜ ਗੱਭਣ ਵੀਰੇ ਘੱਟ ਹੀ ਵੇਚਦੇ ਆ, ਜਿਹੜੀ ਆ ਉੱਦਾਂ ਕੋਈ ਵੇਚਣ ਵਾਲੀ ਹੁੰਦੀ ਆ ਉਹੀ ਵੇਚ ਦਿਆਂਗੇ।
ਅੱਛਾ, ਜਿਹੜੀ ਵੇਚਣ ਵਾਲੀ ਹੋਵੇ ਉਹ ਵੇਚ ਦਿੰਦੇ ਹੋ, ਵੈਸੇ ਤੋਕੜ ਗੱਭਣ ਵੀ ਰੱਖਦੇ ਹੋ ਨਾਲ।
ਹਾਂ, ਰੱਖ ਲੈਂਦੇ ਆ।
ਠੀਕ ਹੈ, ਕੱਟੀਆਂ ਤੇ ਵੱਛੀਆਂ?
ਕੱਟੀਆਂ ਵੀ ਪਾਲਦੇ ਆ ਵੀਰੇ, ਬੱਸੀਆਂ ਵੀ ਪਾਲਦੇ ਆ।
ਵੱਛੀਆਂ ਵੀ ਪਾਲਦੇ ਹੋ।
ਹਾਂ, ਆਪਦੀ ਬਰੀਡ ਤਿਆਰ ਕਰਨ ਲੱਗੇ ਹੋਏ ਆ।
ਮਤਲਬ ਜਿਹੜਾ ਭਰਾ ਆਉਣਾ ਚਾਹਵੇ, ਮੇਨ ਤਾਂ ਆਪਣਾ ਮੱਝਾਂ ਜਿਹੜੀਆਂ ਮੱਝਾਂ ਦਾ ਵਪਾਰ ਦਾ ਕੰਮ ਹੈ।
ਹਾਂਜੀ ਹਾਂਜੀ,
ਗਾਵਾਂ ਵੀ ਲਾਉਣੇ ਆ ਵਪਾਰ 'ਚ ਕਿ ਮੱਝ ਹੀ ਹੁੰਦੀ?
ਗਾਵਾਂ ਵੀ ਆ ਜਾਂਦੀਆਂ ਨੇ ਵੀਰੇ।
ਅੱਛਾ, ਇਹਨਾਂ ਪਸ਼ੂਆਂ ਨੂੰ ਤੁਸੀਂ ਤੂੜੀ ਤੇ ਹਰਾ ਪਾਉਣੇ ਆ ਜਾਂ ਤੂੜੀ ਤੇ ਦਾਣਾ ਚੱਲਦਾ?
ਸ ਤੂੜੀ ਤੇ ਵੀ ਦਾਣਾ ਪਾਉਂਦੇ ਆ, ਸੈਲਜ ਵੀ ਬਣਾਵੇ ਆਪਦਾ ਵੀਰੇ।
ਠੀਕ ਹੈ, ਸਾਈਲੇਜ ਵੀ ਨਾਲ ਪਾ ਦਿੰਦੇ ਹੋ।
ਹਾਂ, ਸੈਲਜ ਵੀ ਪਾਉਂਦੇ ਆ।
ਠੀਕ ਹੈ। ਸੋ ਦੋਸਤੋ ਇਹ ਇੱਕ ਬਹੁਤ ਵੱਡਾ ਫਾਰਮ ਹੈ।
ਹਾਂਜੀ,
ਮੇਨ ਵੀਡੀਓ ਜਿਹੜੀ ਬਣਨੀ ਹੈ, ਮੈਂ ਦੁਬਾਰਾ ਫੇਰ ਦੱਸ ਦਿਆਂ ਵੀ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ, ਤੇ ਮੇਰਾ ਕੰਮ ਹੈ ਵਿਕਰੀ ਵਾਲੇ ਪਸ਼ੂ ਦਿਖਾਉਣ ਦਾ ਚੈਨਲ ਉੱਤੇ ਜ਼ਿਆਦਾ। ਸੋ ਇਹ ਮੱਝਾਂ ਜਿਹੜੀਆਂ ਇਸ ਟਾਈਮ ਵਿਕਾਊ ਖੜੀਆਂ, ਪਰ ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਦੱਸਤਾ ਸੀ ਵੀ ਧਨੌਲੇ ਮੰਡੀ ਦੇ ਉੱਤੇ ਪਸ਼ੂ ਚਲੇ ਗਏ, ਜਿਹਦੇ ਕਰਕੇ ਮੱਝਾਂ ਜਿਹੜੀਆਂ ਮੇਨ ਦਿਖਾਉਣੀਆਂ ਸੀ ਉਹ ਨਹੀਂ ਦਿਖਾ ਸਕੇ। ਇਹ ਹੁਣ ਤੁਹਾਨੂੰ ਕੈਮਰਾ ਇਹਨਾਂ ਦੇ ਪਸ਼ੂਆਂ ਦੇ ਉੱਤੇ ਮਾਰ ਦਿੰਨੇ ਆ ਬਾਈ ਹੋਰਿਆਂ ਦੇ ਉੱਤੇ। ਤੁਸੀਂ ਦੇਖੋ ਜਿੱਥੋਂ ਤੱਕ ਝਾਕੋਗੇ ਮੱਝਾਂ ਹੀ ਮੱਝਾਂ ਨਜ਼ਰ ਆਉਣਗੀਆਂ। ਢਾਈ ਸੌ ਨਗ ਇੱਥੇ ਮੱਝਾਂ ਤੇ ਗਾਵਾਂ ਮਿਕਸ ਹੈ। ਦੁੱਧ ਜਾਂਦਾ ਬਾਈ ਹੋਰੀ ਆਪ ਖੁਦ ਸੇਲ ਕਰਦੇ ਆ। ਬਰਨਾ ਮਲੇਰਕੋਟਲਾ ਸ਼ਹਿਰ ਦੇ ਵਿੱਚ ਇਹਨਾਂ ਦਾ ਮਿਲਕਿੰਗ ਵਾਲਾ ਮਤਲਬ ਸੇਲ ਕਰਨ ਵਾਲਾ ਪੁਆਇੰਟ ਬਣਿਆ ਹੋਇਆ, ਡੇਅਰੀ ਬਣੀ ਵੀ ਹੈ ਜਿੱਥੇ ਇਹ ਦੁੱਧ ਸੇਲ ਕਰਦੇ ਆ ਇਹਨਾਂ ਮੱਝਾਂ ਦਾ ਤੇ ਗਾਵਾਂ ਦਾ। ਸੋ ਸ਼ੁਰੂਆਤ ਦੋ ਮੱਝਾਂ ਤੋਂ ਹੋਈ ਸੀ, ਬਾਅਦ ਚ ਬੰਦਾ ਪਸ਼ੂ ਐਡ ਵੀ ਕਰੀ ਜਾਂਦਾ, ਪਰ ਇਹਨਾਂ ਵੀਰਾਂ ਨੇ ਬੜੀ ਮਿਹਨਤ ਕੀਤੀ ਹੈ। ਮਿਹਨਤ ਦਾ ਤੁਹਾਨੂੰ ਅੱਜ ਵੀ ਅੰਦਾਜ਼ਾ ਹੁੰਦਾ ਹੋਣਾ ਵੀ ਢਾਈ ਸੌ ਪਸ਼ੂ ਸੰਭਾਲ ਕੇ ਨਾਲ ਇਹ ਵੀਰ
ਕੱਟੀਆਂ ਵੀ ਦਿਖਾ ਦੇ ਬ੍ਰਦਰ ਇੱਧਰ। ਕੱਟੀਆਂ ਨੇ।
ਜਿਹੜਾ ਉਹ ਨੱਬੇ ਕਿੱਲਿਆਂ ਦੀ ਖੇਤੀ ਵੀ ਕਰ ਰਹੇ ਆ। ਇਹ ਕੱਟੀਆਂ ਇਹ ਤਾਂ ਬਾਈ ਸੰਭਾਲ ਰਹੇ ਹੋ ਫਿਰ?
ਹਾਂਜੀ ਹਾਂਜੀ।
ਇਹ ਦੱਸੋ ਅੱਗੇ ਦੇਖੋ ਤੁਸੀਂ ਕੱਟੀਆਂ ਬਹੁਤ ਸੋਹਣੀਆਂ ਵੀਰ ਹੋਰੀ ਸੰਭਾਲ ਰਹੇ ਆ। ਇਹ ਘਰ ਦੀਆਂ ਝੋਟੀਆਂ ਜਿਹੜੀਆਂ ਅੱਗੇ ਆਉਣ ਵਾਲੇ ਟਾਈਮ 'ਚ ਰਲਦੀਆਂ, ਇੱਕ ਦੋ ਵਿੱਚ ਦਿਖਾ ਵੀ। ਸੋ ਇਹ ਝੋਟੀਆਂ ਜਿਹੜੀਆਂ ਹੋਮ ਬਰੀਡ ਆ ਬਾਈ ਹੋਰਿਆਂ ਦੀ, ਅੱਗੇ ਸੰਭਾਲ ਰਹੇ ਆ ਝੋਟੀਆਂ ਨੂੰ। ਮੈਂ ਸ਼ੁਰੂਆਤ ਦੇ ਵਿੱਚ ਵੀ ਵੈਸੇ ਬਾਈ ਨਾਲ ਜਿਵੇਂ ਆਪਾਂ ਗੱਲਾਂ ਬਾਤਾਂ ਕੀਤੀਆਂ ਤਾਂ ਉਦੋਂ ਵੀ ਪਤਾ ਲੱਗਾ ਵੀ ਨਾਲ ਨੱਬੇ ਕਿੱਲਿਆਂ ਦੀ ਖੇਤੀ ਤੇ ਐਡਾ ਵੱਡਾ ਫਾਰਮ। ਇੱਥੇ ਹੀ ਬਾਈ ਨਾਲ ਗੱਲਾਂ ਹੋਈਆਂ ਤਾਂ ਬਾਈ ਤੋਂ ਪਤਾ ਲੱਗਾ ਵੀ ਇੱਥੇ ਹੀ ਕੈਨੇਡਾ ਹੀ ਹੈ, ਲੋੜ ਨਹੀਂ ਹੈ ਬਾਹਰ ਜਾਣ ਦੀ, ਇੱਥੇ ਹੀ ਮਿਹਨਤ ਤੇ ਭਰਾ ਕਰ ਰਹੇ ਆ। ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ। ਦੱਸੋ ਤੁਸੀਂ ਦੇਖੋ ਮੱਝਾਂ ਬਾਈ ਨਵਾਈ ਜਾਂਦਾ ਤੇ ਨਾਲ ਨਾਲ ਫਰਸ਼ ਸਾਫ਼ ਹੋਈ ਜਾਂਦੀ ਹੈ। ਜਿਹੜੀ ਫਰਸ਼ ਸਾਫ਼ ਹੋ ਰਹੀ ਹੈ ਇਹ ਸਾਰਾ ਪਾਣੀ ਸਮੇਤ ਗੋਹਾ ਤੇ ਜਿਹੜਾ ਇਹਨਾਂ ਦਾ ਪਸ਼ੂਆਂ ਦਾ ਕੋਈ ਜਿਹੜੀ ਵੇਸਟੇਜ ਹੈ ਤਾਂ ਉਹ ਸਾਰਾ ਅੱਗੇ ਵਾਹਣ ਦੇ ਵਿੱਚ, ਆਪਦਾ ਵਾਹਣ ਆ ਬਾਈ ਹੋਰਾਂ ਦਾ, ਤੇ ਉਹ ਝੋਨੇ 'ਚ ਹੀ ਜਾਂਦਾ। ਮਤਲਬ ਇਹ ਨਹੀਂ ਵੀ ਉਹ ਡਰੇਨ ਸਿਸਟਮ ਦੇ ਵਿੱਚ ਜਾਊਗਾ, ਉਹਨੂੰ ਅੱਗੇ ਵਰਤੋਂ 'ਚ ਲਿਆ ਰਹੇ ਆ ਬਾਈ ਹੋਰੀ, ਝੋਨੇ ਦੇ ਵਿੱਚ ਉਹ ਚਲਾ ਜਾਂਦਾ। ਮੈਂ ਇਸ ਸਾਈਡ ਤੇ ਤੁਹਾਨੂੰ ਗਾਵਾਂ ਕੁਛ ਦਿਖਾਉਣਾ ਬਾਈ ਹੋਰਾਂ ਦੀਆਂ। ਪੂਰਾ ਫਾਰਮ ਦੱਸੋ ਇਹ ਭਰਿਆ ਹੋਇਆ ਪਸ਼ੂਆਂ ਦੇ ਨਾਲ। ਦੇਖੋ ਪਸ਼ੂ ਬਹੁਤ ਗਿਣਤੀ ਦੇ ਵਿੱਚ ਹੈ। ਪਹਿਲੀ ਵੀਡੀਓ ਬਣਾਈ ਹੈ ਕਿਉਂਕਿ ਜਿਹੜਾ ਭਰਾ ਨੇ ਆਪ ਮਿਹਨਤ ਕਰਕੇ ਕੋਈ ਵੀਰ ਉੱਠਦਾ ਤਾਂ ਉਹਦੇ ਨਾਲ ਹਮਦਰਦੀ ਵੀ ਹੁੰਦੀ ਹੈ ਤੇ ਕੁਛ ਲੋਕ ਜੁੜਦੇ ਵੀ ਆ। ਜਿਵੇਂ ਪਸ਼ੂ ਖਰੀਦਣ ਵਾਲੇ ਮਾਮਲੇ 'ਚ ਵੀ ਇਹਨਾਂ ਨਾਲ ਲਿੰਕ ਆ ਵੀ ਇਹਨਾਂ ਦੇ ਪਸ਼ੂ ਘਰੇ ਹੀ ਵਿਕੀ ਜਾਂਦੇ ਆ। ਮੰਡੀਆਂ ਦੋ ਜਿਹੜੀਆਂ ਦੇ ਉੱਤੇ ਬਾਈ ਹੋਰੀ ਤੁਹਾਨੂੰ ਮਿਲ ਸਕਦੇ, ਇੱਕ ਤਾਂ ਧਨੌਲਾ ਤੇ ਦੂਜੀ ਮੇਰੇ ਖਿਆਲ 'ਚ ਮੌੜ ਮੰਡੀ ਦੇ ਉੱਤੇ ਵੀਰ ਹੋਰੀ ਜਾਂਦੇ ਆ। ਹੁਣ ਤੁਹਾਨੂੰ ਸੁੱਖ ਚਾਹੀਦੀ ਹੈ, ਜੇ ਚੰਗਾ ਰਿਸਪੌਂਸ ਮਿਲਦਾ ਭਰਾ ਇਹਨਾਂ ਦਾ ਸਾਥ ਵੀਡੀਓ ਦੇਖ ਕੇ ਦੇਣਗੇ ਤਾਂ ਤੁਹਾਨੂੰ ਆਉਣ ਵਾਲੇ ਟਾਈਮ 'ਚ ਇਹਨਾਂ ਕੋਲੋਂ ਮੱਝਾਂ ਦਿਖਾਉਂਦੇ ਰਵਾਂਗੇ। ਝੋਟੀਆਂ ਜਿੰਨੀਆਂ ਵੀ ਹੈ ਕੋਈ ਵੀ ਸਿਹਤ ਪੱਖ ਤੋਂ ਕਮਜ਼ੋਰ ਨਹੀਂ ਗੀ, ਇਹ ਆਉਣ ਵਾਲੇ ਟਾਈਮ ਵਾਸਤੇ ਸੰਭਾਲ ਰਹੇ ਆ ਬਾਈ ਹੋਰੀ। ਕੁਛ ਗਾਵਾਂ ਵੀ ਦੋਸਤੋ ਇਸ ਸਾਈਡ ਤੇ ਹੈ, ਜ਼ਿਆਦਾ ਕੰਮ ਜਿਹੜਾ ਇਹਨਾਂ ਦਾ ਮੱਝਾਂ ਦਾ ਹੀ ਹੈ। ਸੋ ਇੱਕ ਤੁਹਾਨੂੰ ਬਹੁਤ ਵੱਡਾ ਫਾਰਮ ਦਿਖਾਇਆ, ਕੁਛ ਵਿਕਰੀ ਵਾਲੇ ਪਸ਼ੂ ਤੁਹਾਨੂੰ ਦੱਸੇ ਆ।
ਜਿਹੜੇ ਪਾਣੀ ਦੀ ਗੱਲ ਕੀਤੀ ਸੀ ਦੋਸਤੋ, ਇਹ ਸਾਰਾ ਪਾਣੀ ਇੱਥੋਂ ਅੱਗੇ ਜਿਹੜਾ ਉਹ ਬਾਈ ਹੋਰਿਆਂ ਦੇ ਫਸਲ ਨੂੰ ਜਾਂਦਾ। ਮਤਲਬ ਇਹ ਨਹੀਂ ਵੀ ਪਾਣੀ ਦੀ ਕੋਈ ਵੇਸਟੇਜ ਹੁੰਦੀ ਹੈ, ਕਿਉਂਕਿ ਪਸ਼ੂ ਬਹੁਤ ਸੰਭਾਲਣੇ ਆ ਤਾਂ ਪਾਣੀ ਦੀ ਲੋੜ ਤਾਂ ਹੈ, ਪਰ ਉਹ ਸਾਰਾ ਇੱਧਰ ਤੁਸੀਂ ਦੇਖੋਗੇ ਇੱਕ ਖਾਲਾ ਬਣਿਆ ਹੋਇਆ, ਇਹਦੇ ਵਿੱਚ ਦੀ ਅੱਗੇ ਝੋਨੇ ਨੂੰ ਚਲਾ ਜਾਂਦਾ। ਮਤਲਬ ਇਸ ਸਾਈਡ ਦੇ ਉੱਤੇ ਕਿਤੇ ਵੀ ਫਾਲਤੂ ਪਾਣੀ ਖੜਾ ਨਹੀਂ ਮਿਲੂਗਾ। ਸੋ ਇਹ ਵੀ ਵੱਡੀ ਗੱਲ ਹੈ ਵੀ ਉਸੇ ਪਾਣੀ ਨੂੰ ਐਡਜਸਟ ਕਰ ਲਿਆ ਜਿਹਦੇ ਨਾਲ ਫਸਲ ਵੀ ਚੰਗੀ ਹੋਊਗੀ। ਸੋ ਅੱਜ ਦੀ ਵੀਡੀਓ ਦੋਸਤੋ ਇਸ ਇੱਕ ਲਾਰਜ ਫਾਰਮ ਦੇ ਵਿੱਚੋਂ ਸੀ। ਆਉਣ ਵਾਲੇ ਟਾਈਮ 'ਚ ਫਿਰ ਵੀਡੀਓ ਬਣਾਵਾਂਗੇ ਜਿੱਦਣ ਹੋਰ ਚੰਗੀਆਂ ਮੱਝਾਂ, ਜਿਵੇਂ ਅੱਜ ਪੰਜ ਮੱਝਾਂ ਧਨੌਲੇ ਗਈਆਂ, ਉੱਦਾਂ ਦੀਆਂ ਮੱਝਾਂ ਵੱਡੀਆਂ ਚੰਗੇ ਦੁੱਧ ਵਾਲੀਆਂ ਮੱਝਾਂ ਤੁਹਾਨੂੰ ਇੱਥੇ ਖੜੀਆਂ ਮਿਲਣਗੀਆਂ ਤੇ ਉਦਣ ਫਿਰ ਵੀਡੀਓ ਬਣਾ ਕੇ ਦਿਖਾਵਾਂਗੇ। ਫਿਲਹਾਲ ਇਹ ਵੀਡੀਓ ਅੱਜ ਤੱਕ ਇੰਨੀ ਕੁ ਸੀਗੀ। ਧੰਨਵਾਦ ਜਿਹੜੇ ਭਰਾਵਾਂ ਨੇ ਇਸ ਵੀਡੀਓ ਨੂੰ ਦੇਖਿਆ, ਬਹੁਤ ਮਿਹਰਬਾਨੀ।